Hello friends, welcome to Dhindsa Vlogs. I am Kulveer Singh. ਤੇ ਤੁਸੀਂ ਇਹ ਖਬਰ ਸੁਣੀ ਹੋਏਗੀ ਕਿ ਯਾਰਕ ਯੂਨੀਵਰਸਿਟੀ ਨੇ ਅਠਾਰਾਂ ਕੋਰਸਿਸ ਨੂੰ ਬੰਦ ਕਰ ਦਿੱਤਾ। ਤਾਂ ਇਹ ਵੀਡੀਓ ਦਾ ਮਕਸਦ ਇਹ ਹੈਗਾਗਾ ਦੱਸਣਾ ਕਿ ਇਹਦੇ ਪਿੱਛੇ ਕਾਰਨ ਕੀ ਹੈ ਕਿ ਅਲੱਗ-ਅਲੱਗ ਯੂਨੀਵਰਸਿਟੀਜ਼ ਦੇ ਕੋਰਸਿਸ ਬੰਦ ਹੋ ਰਹੇ ਨੇ। ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰ ਦਿਓ ਤੇ ਵਲੌਗ ਨੂੰ ਆਪਾਂ ਸਟਾਰਟ ਕਰਦੇ ਹਾਂ। Please watch till end, thank you. ਸੋ ਸਭ ਤੋਂ ਵੱਡਾ ਕਾਰਨ ਹੈਗਾਗਾ ਇਹ ਕੋਰਸਿਸ ਬੰਦ ਹੋਣ ਦਾ ਇੰਟਰਨੈਸ਼ਨਲ ਸਟੂਡੈਂਟਸ। ਤਾਂ ਬੇਸਿਕਲੀ ਇੱਥੇ ਕੈਨੇਡਾ ਦੇ ਵਿੱਚ ਦੋ ਤਰ੍ਹਾਂ ਦੇ ਸਟੂਡੈਂਟਸ ਹੁੰਦੇ ਨੇਗੇ। ਇੱਕ ਤਾਂ ਹੁੰਦੇ ਨੇ ਲੋਕਲ ਸਟੂਡੈਂਟ, ਜੋ ਇੱਥੇ ਪੀਆਰ ਜਾਂ ਇਹਨਾਂ ਦੇ ਸਿਟੀਜ਼ਨ ਵਗੈਰਾ ਹੁੰਦੇ ਨੇ, ਜੋ ਇੱਥੇ ਬੋਰਨ ਕਿਡਸ ਹੁੰਦੇ ਨੇਗੇ, ਐਂਡ ਦੂਸਰੇ ਹੁੰਦੇ ਨੇ ਜੋ ਇੰਟਰਨੈਸ਼ਨਲ ਸਟੂਡੈਂਟਸ ਹੁੰਦੇ ਨੇ। ਇੰਡੀਆ, ਪਾਕਿਸਤਾਨ, ਚਾਈਨਾ, ਫਿਲੀਪੀਨਸ, ਇਹਨਾਂ ਤੋਂ ਕਾਫੀ ਆਉਂਦੇ ਨੇ ਐਂਡ ਅਫਰੀਕਨ ਕੰਟਰੀਜ਼ ਤੋਂ ਵੀ ਕਾਫੀ ਆਉਂਦੇ ਨੇ। ਤਾਂ ਇਹ ਸਮਝਣ ਦੀ ਲੋੜ ਆ ਕਿ ਦੋ ਕੈਟਾਗਰੀਆਂ ਹੁੰਦੀਆਂ ਨੇ, ਇੱਕ ਲੋਕਲ ਸਟੂਡੈਂਟਾਂ ਦੀਆਂ ਤੇ ਇੱਕ ਹੁੰਦੀਆਂ ਨੇ ਇੰਟਰਨੈਸ਼ਨਲ ਸਟੂਡੈਂਟਸ ਦੀਆਂ। ਤਾਂ ਜਦੋਂ ਫੀਸ ਦੀ ਗੱਲ ਕਰਦੇ ਹਾਂ, ਤਾਂ ਜਿਹੜੇ ਲੋਕਲ ਸਟੂਡੈਂਟ ਹੁੰਦੇ ਨੇ, ਇੱਥੇ ਦੇ ਜੰਪਲ ਹੁੰਦੇ ਨੇਗੇ, ਤਾਂ ਉਹਨਾਂ ਦੀ ਫੀਸ ਅਰਾਊਂਡ ਤਿੰਨ ਕੁ ਗੁਣਾ ਘੱਟ ਹੁੰਦੀ ਹੈਗੀ ਇੰਟਰਨੈਸ਼ਨਲ ਸਟੂਡੈਂਟਸ ਨਾਲੋਂ। ਤਾਂ ਫਿਰ ਸਪੋਜ਼ ਕਰ ਲਓ ਕਿ ਅਗਰ ਇੰਟਰਨੈਸ਼ਨਲ ਸਟੂਡੈਂਟ ਇੱਥੇ ਆਉਂਦਾ ਗਾ, ਤਾਂ ਨੌ ਤੋਂ ਦਸ ਹਜ਼ਾਰ ਡਾਲਰ ਫੀਸ ਭਰ ਰਿਹਾ ਹੈਗਾ। ਤਾਂ ਅਗਰ ਇਹ ਕਾਲਜ ਸੇਮ ਜੋ ਬੰਦਾ ਇੱਥੇ ਦਾ ਬੋਰਨ ਹੈਗਾ ਉਹਨੂੰ ਐਡਮਿਸ਼ਨ ਦਿੰਦਾ ਗਾ, ਤਾਂ ਉਹਨੂੰ ਤਿੰਨ ਹਜ਼ਾਰ ਡਾਲਰ ਮਿਲੂਗਾ ਫੀਸ ਦਾ। ਤੇ ਅਗਰ ਕਿਸੇ ਬਾਹਰਲੇ ਸਟੂਡੈਂਟ ਨੂੰ ਦਿੰਦਾ ਐਡਮਿਸ਼ਨ, ਇੰਟਰਨੈਸ਼ਨਲ ਸਟੂਡੈਂਟ ਨੂੰ, ਤਾਂ ਉਹਨੂੰ ਨੌ ਤੋਂ ਦਸ ਹਜ਼ਾਰ ਡਾਲਰ ਮਿਲੂਗਾ। ਤਾਂ ਇਹਦੇ ਨਾਲ ਕੀ ਹੋ ਰਿਹਾ ਸੀ, ਉਹ ਜ਼ਿਆਦਾ ਪ੍ਰਾਇਓਰਟੀ ਇੰਟਰਨੈਸ਼ਨਲ ਸਟੂਡੈਂਟਸ ਨੂੰ ਦੇ ਰਹੇ ਸੀਗੇ, ਕਿਉਂਕਿ ਕਾਲਜਿਸ ਨੂੰ ਇਹ ਲੈਣਾ ਦੇਣਾ ਨਹੀਂ ਹੁੰਦਾ ਜ਼ਿਆਦਾ ਕਿ ਅਸੀਂ ਐਡਮਿਸ਼ਨ ਕਿਸ ਨੂੰ ਦੇ ਰਹੇ ਹਾਂ, ਉਹਨਾਂ ਨੂੰ ਪੈਸੇ ਨਾਲ ਮਤਲਬ ਹੁੰਦਾ। ਤਾਂ ਇਸ ਤਰ੍ਹਾਂ ਕਰਦੇ ਕਰਦੇ ਉਹ ਕੋਰਸਿਸ ਵੀ ਇਸ ਤਰ੍ਹਾਂ ਦੇ ਆਉਣ ਲੱਗ ਗਏ ਸੀਗੇ ਜਿਨ੍ਹਾਂ ਦੀ ਇੱਥੋਂ ਦੇ ਲੋਕਲ ਸਟੂਡੈਂਟਸ ਨੂੰ ਕੋਈ ਖਾਸ ਵੈਲਿਊ ਨਹੀਂ ਸੀਗੀ, ਬਟ ਇੰਟਰਨੈਸ਼ਨਲ ਸਟੂਡੈਂਟਸ ਨੂੰ ਉਹ ਕੋਰਸਿਸ ਕਰਕੇ ਕੋਈ ਵਰਕ ਪਰਮਿਟ ਮਿਲ ਜਾਂਦਾ ਸੀਗਾ ਤੇ ਅੱਗੇ ਜਾ ਕੇ ਪੀਆਰ ਦਾ ਰਸਤਾ ਖੁੱਲ੍ਹ ਜਾਂਦਾ ਸੀਗਾ। ਸੋ ਹੁਣ ਵੀਜ਼ਾ ਦੇ ਵਿੱਚ ਅਗਰ ਪਰਸੈਂਟੇਜ ਵਾਈਜ਼ ਦੇਖੀਏ ਤਾਂ ਸਟੱਡੀ ਵੀਜ਼ਾ ਪੈਂਤੀ ਪਰਸੈਂਟ ਕੱਟ ਲੱਗ ਗਿਆ। ਪੈਂਤੀ ਪਰਸੈਂਟ ਗੌਰਮੈਂਟ ਨੇ ਕਿਹਾ ਕਿ ਅਸੀਂ ਘੱਟ ਦੇਵਾਂਗੇ, ਬਟ ਇਸ ਦਾ ਅਸਰ ਇਹ ਹੋਇਆ ਕਿ ਇਹ ਪੈਂਤੀ ਤੋਂ ਵੀ ਜ਼ਿਆਦਾ ਇਸ ਦੀ ਪਰਸੈਂਟੇਜ ਆਏਗੀ, ਕਿਉਂਕਿ ਹੁਣ ਲੋਕੀ ਜ਼ਿਆਦਾ ਇੰਟਰਸਟਿਡ ਨਹੀਂ ਰਹੇ ਹੈਗੇ, ਕਿਉਂਕਿ ਪਹਿਲਾਂ ਜਸਟ ਪੀਆਰ ਲਈ ਹੀ ਸਟੱਡੀ ਵੀਜ਼ਾ ਦੇ ਉੱਤੇ ਆਉਂਦੇ ਹੁੰਦੇ ਸੀ। ਹੁਣ ਜਦੋਂ ਪੀਆਰ ਥੋੜ੍ਹੀ ਜਿਹੀ ਜ਼ਿਆਦਾ ਟਫ ਹੋ ਗਈ, ਤਾਂ ਲੋਕਾਂ ਨੇ ਇਹ ਸਟੱਡੀ ਪਰਮਿਟ 'ਤੇ ਆਉਣਾ ਹੁਣ ਕਾਫੀ ਜ਼ਿਆਦਾ ਘਟਾ ਦਿੱਤਾ। ਤਾਂ ਗੌਰਮੈਂਟ ਕਹਿ ਰਹੀ ਸੀ ਕਿ ਪੈਂਤੀ ਪਰਸੈਂਟ ਅਸੀਂ ਘਟਾਵਾਂਗੇ, ਬਟ ਸੱਚਾਈ ਦੇ ਵਿੱਚ ਉਹ ਚਾਲੀ ਪੰਤਾਲੀ ਪਰਸੈਂਟ, ਪੰਜਾਹ ਪਰਸੈਂਟ ਤੱਕ ਵੀ ਜਾ ਰਿਹਾ ਹੈਗਾ। ਤਾਂ ਮੇਜਰ ਕਾਰਨ ਇਹੀ ਆ ਕਿ ਕਾਲਜਿਸ ਨੇ ਇੰਟਰਨੈਸ਼ਨਲ ਸਟੂਡੈਂਟਸ ਦੇ ਸਹਾਰੇ ਹੀ ਇਹ ਸਾਰੀਆਂ ਪਲੈਨਿੰਗਾਂ ਕੀਤੀਆਂ ਸੀਗੀਆਂ, ਕੋਰਸਿਸ ਲਿਆਂਦੇ ਸੀਗੇ, ਤੇ ਹੁਣ ਇੰਟਰਨੈਸ਼ਨਲ ਸਟੂਡੈਂਟਸ ਆਉਣੇ ਬੰਦ ਹੋ ਗਏ।
ਤਾਂ ਇਹਨਾਂ ਨੇ ਇਹ ਜੋ ਫੀਸ ਹੈਗੀ ਹੈ ਇਹਨਾਂ ਦੀ, ਜੋ ਇੱਥੇ ਆਲਰੇਡੀ ਹੀ ਲੋਕ ਪਹਿਲਾਂ ਦੇ ਹੈਗੇ ਨੇ ਬੋਰਨ, ਤਾਂ ਉਹਨਾਂ ਦੀ ਫੀਸ ਇਹ ਵਧਾ ਨਹੀਂ ਸਕਦੇ। ਤਾਂ ਇਹਦੇ ਕਰਕੇ ਉਹਨਾਂ ਨੂੰ ਘਾਟਾ ਹੋਣ ਲੱਗ ਪਿਆ ਐਂਡ ਜਿਹੜੇ ਕੋਰਸਿਸ ਸੀਗੇ ਇੰਟਰਨੈਸ਼ਨਲ ਸਟੂਡੈਂਟਸ ਲਈ, ਉਹ ਹੌਲੀ ਹੌਲੀ ਹੁਣ ਬੰਦ ਹੋਣੇ ਸਟਾਰਟ ਹੋ ਗਏ ਨੇ, ਕਿਉਂਕਿ ਪਹਿਲਾਂ ਸੀਗਾ ਕਿ ਮੰਨ ਲਓ ਚਾਲੀ ਸਟੂਡੈਂਟ ਚਾਹੀਦੇ ਨੇ ਕਲਾਸ ਸਟਾਰਟ ਕਰਨ ਲਈ ਤੇ ਪੰਦਰਾਂ ਜਣਿਆਂ ਨੇ ਐਡਮਿਸ਼ਨ ਕਰਵਾਇਆ। ਤਾਂ ਇਹਨਾਂ ਨਾਲ ਇਹ ਹੀ ਹੋ ਰਿਹਾ ਸੀ ਕਾਲਜ ਦੇ ਵਿੱਚ। ਤਾਂ ਇਹਨਾਂ ਨੇ ਕਿਹਾ ਕਿ ਸਟੂਡੈਂਟਸ ਘੱਟ ਨੇ, ਇਸ ਲਈ ਅਸੀਂ ਆਹ ਅਠਾਰਾਂ ਕੋਰਸਿਸ ਬੰਦ ਕਰ ਰਹੇ ਹਾਂ। ਤਾਂ ਦੂਸਰਾ ਇਹਦਾ ਮੇਜਰ ਕਾਰਨ ਹੈਗਾ ਗਾ ਕਿ ਜਿਹੜਾ ਬਜਟ ਹੈਗਾ ਗਾ ਉਹ ਕਾਲਜਿਸ ਦਾ ਹਿੱਲ ਗਿਆ। ਸਪੋਜ਼ ਕਰ ਲਓ ਕਿ ਸੌ ਪਰਸੈਂਟ ਉਹਨਾਂ ਨੂੰ ਟੋਟਲੀ ਲਗਾ ਲਓ ਕਿ ਸੌ ਡਾਲਰ ਚਾਹੀਦੇ ਨੇ ਸ਼ਾਰਟ ਲੈਵਲ 'ਤੇ ਕਿ ਕਾਲਜ ਨੂੰ ਸਰਵਾਈਵ ਕਰਨ ਦੇ ਲਈ, ਤਾਂ ਤੀਹ ਕੁ ਡਾਲਰ ਉਹਨਾਂ ਨੂੰ ਆ ਰਹੇ ਨੇ ਲੋਕਲ ਸਟੂਡੈਂਟਾਂ ਤੋਂ ਅਤੇ ਸੱਤਰ ਆ ਰਹੇ ਨੇ ਇੰਟਰਨੈਸ਼ਨਲ ਸਟੂਡੈਂਟਾਂ ਤੋਂ। ਤਾਂ ਇੰਟਰਨੈਸ਼ਨਲ ਸਟੂਡੈਂਟਸ ਘੱਟ ਚੁੱਕੇ ਨੇਗੇ। ਮੰਨ ਲਓ ਹੁਣ ਇੰਟਰਨੈਸ਼ਨਲ ਸਟੂਡੈਂਟਸ ਤੋਂ ਉਹਨਾਂ ਨੂੰ ਵੀਹ ਡਾਲਰ ਆ ਰਹੇ ਨੇ ਅਤੇ ਲੋਕਲ ਤੋਂ ਉਹੀ ਤੀਹ ਆ ਰਹੇ ਨੇਗੇ। ਤਾਂ ਇਹਦਾ ਅਸਰ ਇਹ ਹੋਏਗਾ ਕਿ ਜਿੱਥੇ ਸੌ ਡਾਲਰ ਆਉਣਾ ਚਾਹੀਦਾ ਸੀ ਉਹਨਾਂ ਨੂੰ, ਤਾਂ ਹੁਣ ਪੰਜਾਹ ਡਾਲਰ ਹੀ ਆ ਰਹੇ ਨੇ ਟੋਟਲ। ਤਾਂ ਇਹ ਸ਼ੋਰਟੇਜ ਆ ਗਈ ਹੈ, ਇਹਦੇ ਕਰਕੇ ਵੀ ਕਾਲਜਿਸ ਜੋ ਹੈਗੇ ਨੇਗੇ, ਕਈ ਤਾਂ ਕੋਰਸਿਸ ਬੰਦ ਕਰ ਰਹੇ ਨੇ ਅਤੇ ਕਈ ਕਾਲਜਿਸ ਹੀ ਬੰਦ ਹੋ ਗਏ। ਐਂਡ ਉਹਨਾਂ ਨੂੰ ਇਹ ਖਰਚਾ ਘਟਾਉਣ ਦੇ ਲਈ ਫਿਰ ਟੀਚਰਸ ਜੋ ਹੈਗੇ ਨੇ ਇੱਥੇ ਕੈਨੇਡੀਅਨ, ਉਹਨਾਂ ਨੂੰ ਵੀ ਹਟਾਉਣਾ ਪੈ ਰਿਹਾ ਹੈਗਾ। ਅਤੇ ਸਾਰਾ ਕੁਛ ਇਸੇ ਕਰਕੇ ਹੀ ਹੋਇਆ ਕਿ ਉਹਨਾਂ ਨੇ ਜੋ ਕਾਲਜਿਸ ਹੈਗੇ ਸੀ ਉਹਨਾਂ ਨੇ ਬੈਲੈਂਸ ਨਹੀਂ ਰੱਖਿਆ ਐਂਡ ਜ਼ਿਆਦਾ ਕੋਰਸਿਸ ਇੰਟਰਨੈਸ਼ਨਲ ਸਟੂਡੈਂਟਸ ਲਈ ਬਣਾ ਦਿੱਤੇ। ਐਂਡ ਫਿਰ ਇੱਕਦਮ ਦੋ ਹਜ਼ਾਰ ਚੌਵੀ ਦੇ ਵਿੱਚ ਆ ਕੇ ਇੱਥੇ ਇਹਨਾਂ ਨੇ ਸਟੱਡੀ ਵੀਜ਼ੇ ਘਟਾ ਦਿੱਤੇ, ਜਿਹਦੇ ਕਾਰਨ ਕਾਲਜਿਸ ਨੂੰ ਹੁਣ ਬਹੁਤ ਜ਼ਿਆਦਾ ਔਖਾ ਹੋ ਗਿਆ ਸਰਵਾਈਵ ਕਰਨਾ ਐਂਡ ਇੱਥੇ ਜੋ ਟੀਚਰ ਸੀਗੇ ਉਹਨਾਂ ਦੀ ਵੀ ਜੋਬਸ ਜਾ ਰਹੀਆਂ ਨੇ। ਹੁਣ ਜੋ ਸਮਝਦਾਰ ਲੋਕ ਹੈਗੇ ਨੇ ਤਾਂ ਉਹ ਕਹਿਣਗੇ ਕਿ ਇੰਟਰਨੈਸ਼ਨਲ ਸਟੂਡੈਂਟਸ ਘੱਟ ਗਏ ਨੇ ਐਂਡ ਉਹਨਾਂ ਤੋਂ ਫੀਸ ਹੁਣ ਘੱਟ ਆ ਰਹੀ ਹੈਗੀ, ਬਟ ਜੋ ਲੋਕਲ ਸਟੂਡੈਂਟ ਨੇ ਉਹਨਾਂ ਦੀ ਫੀਸ ਕਿਉਂ ਨਹੀਂ ਵਧਾ ਸਕਦੇ? ਕਿਉਂਕਿ ਇੱਥੇ ਕੈਨੇਡਾ ਦੇ ਵਿੱਚ ਦੇਖਦੇ ਹਾਂ ਕਿ ਖਾਣ ਪੀਣ ਦਾ ਸਮਾਨ ਹੋ ਗਿਆ, ਉਹਨਾਂ ਦੇ ਵੀ ਤਾਂ ਰੇਟ ਦੋ ਦੋ, ਤਿੰਨ ਤਿੰਨ, ਚਾਰ ਚਾਰ ਗੁਣਾ ਹੋ ਚੁੱਕੇ ਨੇਗੇ। ਐਂਡ ਜੋ ਗੈਸ ਪ੍ਰਾਈਸਿਸ ਹੈਗੇ ਨੇ, ਪੈਟਰੋਲ ਜਿਹਨੂੰ ਕਹਿੰਦੇ ਇੱਥੇ, ਤਾਂ ਉਹਦਾ ਵੀ ਪ੍ਰਾਈਸ ਕਾਫੀ ਵੱਧ ਚੁੱਕੇ ਨੇ। ਤਾਂ ਫਿਰ ਇਸ ਤਰ੍ਹਾਂ ਸਟੂਡੈਂਟ ਜੋ ਹੈਗੇ ਨੇ ਇੱਥੋਂ ਦੇ ਬੋਰਨ ਸਟੂਡੈਂਟ, ਤਾਂ ਉਹਨਾਂ ਦੀ ਫੀਸ ਕਿਉਂ ਨਹੀਂ ਵਧਾ ਸਕਦੇ? ਤਾਂ ਇਹਦੇ ਵਿੱਚ ਵੱਡਾ ਕਾਰਨ ਇਹ ਹੈਗਾ ਕਿ ਇਹਨਾਂ ਦੀ ਪਹਿਲਾਂ ਹੀ ਡੀਲ ਹੋਈ ਹੋਈ ਆ, ਗੌਰਮੈਂਟ ਨੇ ਕੀਤੀ ਹੈ ਕਿ ਜੋ ਸਟੂਡੈਂਟਸ ਹੈਗੇ ਨੇ ਪੀ ਆਰ ਜਾਂ ਸਿਟੀਜ਼ਨ, ਤੇ ਉਹਨਾਂ ਦੀ ਇੱਕ ਕੈਪ ਲੱਗਿਆ ਹੋਇਆ ਹੈ ਕਿ ਇਸ ਤੋਂ ਵੱਧ ਉਹਨਾਂ ਦੀ ਫੀਸ ਨਹੀਂ ਵਧਾਈ ਜਾ ਸਕਦੀ। ਅਗਰ ਵਧਾਉਣੀ ਹੈਗੀ ਹੈ ਤਾਂ ਉਹ ਇੰਟਰਨੈਸ਼ਨਲ ਸਟੂਡੈਂਟਸ ਤੋਂ ਜ਼ਿਆਦਾ ਲੈ ਸਕਦੇ ਨੇ, ਕੋਈ ਪ੍ਰੋਬਲਮ ਨਹੀਂ ਹੈਗੀ। ਤਾਂ ਹੁਣ ਇਸ ਤਰ੍ਹਾਂ ਕਰਦੇ ਹੋਏ ਇਹ ਕਾਲਜਿਸ ਕਾਫੀ ਜ਼ਿਆਦਾ ਉਲਟਾ ਫਸ ਚੁੱਕੇ ਨੇ। ਇੰਟਰਨੈਸ਼ਨਲ ਸਟੂਡੈਂਟਸ ਦੀ ਫੀਸ ਇਹ ਕਿੰਨੀ ਵੀ ਵਧਾ ਸਕਦੇ ਸੀ, ਉਹ ਆ ਨਹੀਂ ਰਹੇ ਐਂਡ ਜੋ ਲੋਕਲ ਸਟੂਡੈਂਟ ਨੇ, ਜੋ ਉਹਨਾਂ ਕੋਲੇ ਹੁਣ ਪੜ੍ਹ ਰਹੇ ਨੇ, ਉਹਨਾਂ ਦੀ ਇਹ ਫੀਸ ਵਧਾ ਨਹੀਂ ਸਕਦੇ, ਕਿਉਂਕਿ ਕਈ ਪ੍ਰੋਵਿੰਸਿਸ ਨੇ ਇਹਨਾਂ ਨੇ ਕੰਟਰੈਕਟ ਕੀਤਾ ਹੁੰਦਾ। ਇਹਦੀ ਸਭ ਤੋਂ ਵੱਡੀ ਐਗਜ਼ਾਮਪਲ ਹੈਗੀ ਆ ਓਨਟੈਰੀਓ, ਜਿਹਦੇ ਵਿੱਚ ਟੋਰਾਂਟੋ ਆ ਗਿਆ, ਬਰੈਂਪਟਨ ਆ ਗਿਆ। ਤਾਂ ਇੱਥੇ ਇਹਨਾਂ ਦੀ ਜੋ ਟਿਊਸ਼ਨ ਫੀਸ ਹੈਗੀ ਆ ਲੋਕਲ ਸਟੂਡੈਂਟਸ ਦੀ, ਉਹ ਫਰੀਜ਼ ਕੀਤੀ ਹੋਈ ਹੈ ਤੇ ਉਸ ਤੋਂ ਵੱਧ ਉਹ ਵਧਾ ਹੀ ਨਹੀਂ ਸਕਦੇ। ਸੋ ਅਗਰ ਉਹਨਾਂ ਨੂੰ ਘਾਟਾ ਪੈ ਰਿਹਾ ਤਾਂ ਕੋਈ ਗੱਲ ਨਹੀਂ, ਪੈਂਦਾ ਰਹਿਣ ਦਾ ਰਹਿਣ ਦੇਵੇਗੀ ਗੌਰਮੈਂਟ, ਜਾਂ ਫਿਰ ਉਹਨਾਂ ਨੂੰ ਥੋੜ੍ਹਾ ਮੋਟਾ ਪੈਸੇ ਦੇ ਸਕਦੀ ਹੈ, ਜਾਂ ਫਿਰ ਉਹਨਾਂ ਨੂੰ ਬੰਦ ਕਰ ਸਕਦੀ ਹੈ। ਬਟ ਉਹ ਟਿਊਸ਼ਨ ਦੀ ਜੋ ਫੀਸ ਹੈਗੀ ਆ, ਕਾਲਜ ਫੀ ਲੋਕਲ ਸਟੂਡੈਂਟਸ ਦੀ, ਉਹ ਕਿਸੇ ਵੀ ਹਾਲਤ ਵਿੱਚ ਵਧਾ ਨਹੀਂ ਸਕਦੇ ਹੈਗੇ। ਤੇ ਜਦੋਂ ਲੇਟੈਸਟ ਸਰਵੇ ਹੋਏ ਨੇ ਤਾਂ ਗੌਰਮੈਂਟ ਨੂੰ ਪਤਾ ਲੱਗਿਆ ਕਿ ਦੋ ਦੋ ਤਿੰਨ ਤਿੰਨ ਕਮਰਿਆਂ ਦੇ ਵਿੱਚ ਕਾਲਜਸ ਬਣ ਗਏ ਸੀ, ਪ੍ਰਾਈਵੇਟ ਹੋਣ ਚਾਹੇ ਦੂਸਰੇ ਹੋਣ। ਐਂਡ ਉਸ ਤੋਂ ਬਾਅਦ ਉਹਨਾਂ ਨੇ ਦੇਖਿਆ ਕਿ ਇਹ ਜੋ ਵੀ ਸਟੂਡੈਂਟਸ ਹੈਗੇ ਨੇ ਇੱਥੇ, ਤਾਂ ਅਸਲ ਦੇ ਵਿੱਚ ਉਹ ਜੋਬਸ ਜਿਹੜੀਆਂ ਉਹਨਾਂ ਨੂੰ ਕਰਵਾਉਣਾ ਚਾਹੁੰਦੇ ਸੀ ਕੈਨੇਡੀਅਨ ਗੌਰਮੈਂਟ, ਕਿ ਇੱਥੇ ਕੋਈ ਸਕਿੱਲ ਸਿੱਖਣ ਜਾਂ ਕੋਈ ਹੋਰ ਟੌਪ ਦੀ ਜੋਬ ਦੇ ਵਿੱਚ ਜਾਣ, ਤਾਂ ਉਹ ਚੀਜ਼ਾਂ ਪੂਰੀਆਂ ਨਹੀਂ ਹੋ ਰਹੀਆਂ ਸੀਗੀਆਂ। ਜਸਟ ਬੇਸਿਕ ਲੈਵਲ ਦੇ ਉੱਤੇ ਹੀ ਜੋਬਸ ਕਰ ਰਹੇ ਸੀ ਇੰਟਰਨੈਸ਼ਨਲ ਸਟੂਡੈਂਟਸ। ਤਾਂ ਇਸ ਲਈ ਵੀ ਬਲੇਮ ਕੀਤਾ ਜਾਂਦਾ ਕਾਲਜਿਸ ਨੂੰ ਕਿ ਉਹਨਾਂ ਨੇ ਜਸਟ ਪੈਸੇ ਕਮਾਉਣ ਦਾ ਇੱਕ ਸਾਧਨ ਸਮਝਿਆ। ਜੋ ਵੀ ਲੋਕ ਉੱਥੇ ਆ ਰਹੇ ਸੀ, ਅੱਗੇ ਉਹਨਾਂ ਦੇ ਸਕਿੱਲ ਡਿਵੈਲਪ ਨਹੀਂ ਕਰ ਪਾਏ ਕਾਲਜਿਸ। ਤਾਂ ਕਰਕੇ ਜਿਹੜੀ ਇਹ ਗ੍ਰਾਂਟਾਂ ਮਿਲਦੀਆਂ ਸੀ ਕਾਲਜਿਸ ਨੂੰ, ਉਹ ਵੀ ਇਹਨਾਂ ਨੇ ਹੁਣ ਬੰਦ ਕਰ ਦਿੱਤੀਆਂ। ਐਂਡ ਉਹਨਾਂ ਨੂੰ ਕਿਹਾ ਗਿਆ ਹੈਗਾ ਕਿ ਆਪਣੇ ਹਿਸਾਬ ਨਾਲ ਚੱਲੋ, ਅਗਰ ਤੁਸੀਂ ਸਰਵਾਈਵ ਕਰ ਪਾ ਰਹੇ ਹੋ ਤਾਂ ਕਰ ਸਕਦੇ ਹੋ, ਅਦਰਵਾਈਜ਼ ਤੁਸੀਂ ਕਲੋਜ਼ ਕਰਨਾ ਤਾਂ ਕਲੋਜ਼ ਕਰ ਦਿਓ। ਬਟ ਗੌਰਮੈਂਟ ਹੁਣ ਸਪੋਰਟ ਨਹੀਂ ਕਰੇਗੀ ਇਹਨਾਂ ਨੂੰ, ਕਿਉਂਕਿ ਇਹਨਾਂ ਨੇ ਕਾਫੀ ਜ਼ਿਆਦਾ ਗਲਤ ਫਾਇਦਾ ਉਠਾਇਆ ਸਟੂਡੈਂਟਸ the we, and government ਨੂੰ ਵੀ ਉਹ ਉਸ ਤਰ੍ਹਾਂ ਦਾ ਸਕਿੱਲ ਸਕਿੱਲਡ ਬੰਦੇ ਨਹੀਂ ਮਿਲ ਪਾਏ ਹੈਗੇ ਜਿਸ ਤਰ੍ਹਾਂ ਦੀ ਉਹਨਾਂ ਨੂੰ ਇਹਨਾਂ ਕਾਲਜਿਸ ਤੋਂ ਉਮੀਦ ਸੀਗੀ। ਹੁਣ ਜਿਵੇਂ ਆਪਣੇ ਇੰਡੀਆ ਹੋ ਗਿਆ, ਪਾਕਿਸਤਾਨ ਹੋ ਗਿਆ, ਇੱਥੋਂ ਕਾਫੀ ਲੋਕ ਆਉਂਦੇ ਸੀਗੇ, ਇਨਕਲੂਡਿੰਗ ਮੀ, ਜਿਨ੍ਹਾਂ ਨੇ ਬਿਜ਼ਨਸ ਕੋਰਸ ਕੀਤਾ ਹੈਗਾ ਗਾ। ਤਾਂ ਇਹਨਾਂ ਨੇ ਦੇਖਿਆ ਕਿ ਸਾਰੇ ਹੀ ਬਿਜ਼ਨਸ ਦਾ ਕੋਰਸ ਕਰ ਰਹੇ ਨੇ, ਐਂਡ ਬਿਜ਼ਨਸ ਦੇ ਵਿੱਚ ਬੇਸਿਕਲੀ ਦੇਖਿਆ ਜਾਵੇ ਤਾਂ ਉਹ ਇੰਨਾ ਜ਼ਿਆਦਾ ਸਕਿੱਲਡ ਕੋਰਸ ਨਹੀਂ ਹੈਗਾ। ਸਕਿੱਲਡ ਕੋਰਸਿਸ ਹੋ ਗਏ ਜਿਵੇਂ ਅਕਾਊਂਟਿੰਗ ਵਗੈਰਾ ਹੋ ਗਈ ਐਂਡ ਕੋਈ ਨਰਸਿੰਗ ਦੇ ਰਿਲੇਟਡ ਹੋ ਗਿਆ, ਉਹ ਸਕਿੱਲਡ ਦੇ ਵਿੱਚ ਆ ਗਏ। ਤੇ ਇਹਨਾਂ ਨੇ ਕਿਹਾ ਕਿ ਇਹ ਕੋਰਸਿਸ ਜ਼ਿਆਦਾ ਫਾਇਦੇਮੰਦ ਨਹੀਂ ਹੈਗੇ, ਤਾਂ ਅੱਗੇ ਜਾ ਕੇ ਵੀ ਇਹਨਾਂ ਦਾ ਹੁਣ ਵਰਕ ਪਰਮਿਟ ਸ਼ਾਇਦ ਨਾ ਮਿਲੇ। ਐਂਡ ਇਹ ਚੀਜ਼ਾਂ ਦੇਖਦੇ ਹੋਏ ਜੋ ਇਹ ਕੋਰਸਿਸ ਸੀਗੇ ਤਾਂ ਇਹ ਗੌਰਮੈਂਟ ਨੇ ਪ੍ਰਾਇਓਰਟੀ ਦੇ ਵਿੱਚ ਹੀ ਨਹੀਂ ਰੱਖੇ, ਤਾਂ ਕਰਕੇ ਸਟੂਡੈਂਟਸ ਆਟੋਮੈਟਿਕਲੀ ਇਹਨਾਂ ਕੋਰਸਿਸ ਦੇ ਵਿੱਚ ਆਉਣਾ ਬੰਦ ਹੋ ਗਏ। ਐਂਡ ਜੋ ਹੈਗੇ ਵੀ ਨੇ ਉਹ ਅੱਗੇ ਜਾ ਕੇ ਹੋ ਸਕਦਾ ਕਿ ਚੇਂਜ ਕਰ ਦੇਣ। ਐਂਡ ਇਹੀ ਸੀਗਾ, ਇਹ ਸਾਰੇ ਪਿੱਛੇ ਦੇ ਕਾਰਨ ਸੀਗੇ ਜੋ ਮੈਂ ਚਾਹੁੰਦਾ ਸੀ ਕਿ ਡਿਸਕਸ ਕਰਾਂ ਤੁਹਾਡੇ ਨਾਲ। ਅਗਰ ਤੁਸੀਂ ਵੀਡੀਓ ਐਂਡ ਤੱਕ ਦੇਖੀ ਹੈ ਤਾਂ ਤੁਹਾਨੂੰ ਅਸਲ ਚੀਜ਼ਾਂ ਪਤਾ ਲੱਗੀਆਂ ਹੋਣਗੀਆਂ, ਕਿਉਂਕਿ ਅਦਰਵਾਈਜ਼ ਸਿਰਫ ਇਹ ਖਬਰ ਹੀ ਆਉਂਦੀ ਹੁੰਦੀ ਹੈ ਕਿ ਇਹ ਕਾਲਜ ਬੰਦ ਹੋ ਗਿਆ, ਇਹ ਕੋਰਸ ਬੰਦ ਹੋ ਗਿਆ, ਬਟ ਪਿੱਛੇ ਦੇ ਕਾਰਨ ਜੋ ਹੈਗੇ ਨੇ ਮੈਂ ਉਹ ਟਰਾਈ ਕੀਤਾ ਕਿ ਤੁਹਾਨੂੰ ਦੱਸ ਸਕਾਂ। ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ। Thank you so much.